ਅਸੀਂ ਤੇਰੇ ਨਾਮ ਉੱਤੇ ਪਾਠ ਕਰਾਂਗੇ, ਤੂੰ ਸਾਨੂੰ ਜਿਹੜਾ ਉਹ ਪਦਾਰਥ ਦੇ। ਅਸੀਂ ਤੇਰੇ ਨਾਮ ਉੱਤੇ ਇੱਦਾਂ ਕਰਮ ਕਰਾਂਗੇ, ਤੂੰ ਸਾਨੂੰ ਆਹ ਚੀਜ਼ ਦੇ। ਇਹਨੂੰ ਕਹਿੰਦੇ ਵਪਾਰ। ਹੁਣ ਸੂਮ ਜਿਹੜਾ ਹੈ, ਸੂਮ ਦੇ ਬਾਬਤ ਮਹਾਰਾਜ ਕਹਿੰਦੇ, ਦੇਖੋ, ਸੂਮ ਮਹਿ ਧਨ ਰਾਖਨ ਕੋ ਦੀਆ, ਮੁਗਧ ਕਹੈ ਧਨ ਮੇਰਾ। ਮਨੁੱਖ ਨੂੰ ਜਿਹੜਾ ਮਹਾਰਾਜ ਨੇ ਧਨ ਬਖਸ਼ਿਆ, ਦੌਲਤ ਬਖਸ਼ੀ ਹੈ, ਇਹ ਸਿਰਫ ਕੇਵਲ ਰਾਖੀ ਵਾਸਤੇ ਦਿੱਤਾ ਹੈ। ਇਹਨੂੰ ਕਿਹਾ ਵੀ ਤੂੰ ਇਹਦਾ ਚੌਂਕੀਦਾਰ ਬਣ ਕੇ ਰਹਿਣਾ, ਰਾਖੀ ਕਰਨੀ ਹੈ। ਪਰ ਮਨੁੱਖ ਜਿਹੜਾ ਇਹਦਾ ਮਾਲਕ ਬਣਿਆ ਬੈਠਾ। ਹੁਣ ਜਦੋਂ ਕੋਈ ਹੋਵੇ ਚੌਂਕੀਦਾਰ ਤੇ ਮਾਲਕ ਬਣਨ ਦਾ ਭੁਲੇਖਾ ਪਾਲ ਬੈਠੇ, ਤੇ ਉਹ ਜੀਵਨ 'ਚ ਸੁਖੀ ਕਿੱਦਾਂ ਹੋ ਸਕਦਾ? ਜਿਹੜੇ ਤੁਸੀਂ ਹੋ ਹੀ ਨਹੀਂ, ਉਹ ਬਣਨ ਦਾ ਤੁਸੀਂ ਵਿਖਾਵਾ ਕਰ ਰਹੇ ਹੋ, ਤੇ ਫਿਰ ਤੁਹਾਡੇ ਨਾਲੋਂ ਮੂਰਖ ਕੌਣ ਹੋਏਗਾ? ਜ਼ਿੰਦਗੀ ਦਾ ਸੁੱਖ, ਆਨੰਦ, ਚੈਨ ਸਭ ਕੁਝ ਤਾਂ ਜਿਹੜਾ ਤੁਸੀਂ ਇੱਦਾਂ ਹੀ ਗਵਾ ਦਿੱਤਾ ਹੈ, ਫਿਰ ਸ਼ਾਂਤੀ ਕਿੱਥੋਂ ਆਏਗੀ? ਉਹ ਜਿੱਦਾਂ ਕੋਈ ਇੱਕ ਬਹੁਤ ਜ਼ਿਆਦਾ ਧਨਾਢ ਕਾਰੋਬਾਰੀ ਸੀ, ਇੱਕ ਦਿਨ ਉਹਦਾ ਮਿੱਤਰ ਉਹਨੂੰ ਮਿਲਣ ਗਿਆ। ਜਦੋਂ ਮਿਲਣ ਗਿਆ।